ਤੁਸੀਂ ਸੁਣ ਰਹੇ ਹੋ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਕਹਾਣੀ ਵਿਦਿਆ। ਮੈਨੂੰ ਸਮਝ ਨਹੀਂ ਆਉਂਦੀ ਕਿ ਰਾਮ ਲਾਲ ਦੇ ਮਾਪੇ ਉਸ ਨੂੰ ਕਿਉਂ ਪੜ੍ਹਾ ਰਹੇ ਸਨ। ਪੜ੍ਹਾਈ ਦਾ ਉਸ 'ਤੇ ਪੱਥਰ ਜਿਤਨਾ ਵੀ ਅਸਰ ਨਹੀਂ ਸੀ ਹੁੰਦਾ। ਪੱਥਰ ਉੱਤੇ ਤਾਂ ਲਿਖਤ ਦੇ ਚਰਬੇ ਉਤਾਰ ਕੇ ਹਜ਼ਾਰਾਂ ਲੱਖਾਂ ਹੀ ਕਿਤਾਬਾਂ ਛਾਪੀਆਂ ਜਾ ਸਕਦੀਆਂ ਹਨ, ਪਰ ਰਾਮ ਲਾਲ ਉੱਤੇ ਕਿਸੇ ਲਿਖਤ ਪੜ੍ਹਤ ਦਾ ਚਰਬਾ ਨਹੀਂ ਸੀ ਉਤਰਦਾ। ਜੋ ਕੁਝ ਵੀ ਉਸ ਨੂੰ ਦੱਸਿਆ ਜਾਂ ਪੜ੍ਹਾਇਆ ਜਾਂਦਾ, ਉਸ ਉੱਤੋਂ ਦੀ ਥਿੰਦੇ ਭਾਂਡੇ ਤੋਂ ਪਾਣੀ ਵਾਕਰ ਤਿਲਕ ਜਾਂਦਾ। ਆਖਣ ਨੂੰ ਤਾਂ ਪੰਜਵੀਂ ਜਮਾਤ ਲੰਘ ਕੇ ਛੇਵੀਂ ਵਿੱਚ ਪ੍ਰਵੇਸ਼ ਕਰ ਚੁੱਕਾ ਸੀ ਅਤੇ ਮੇਰਾ ਜਮਾਤੀ ਸੀ, ਪਰ ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਮੈਂ ਜਮਾਤ ਵਿੱਚ ਸਦਾ ਅੱਵਲ ਰਹਿੰਦਾ ਤੇ ਇਲਾਕੇ ਵਿੱਚ ਮੇਰੀ ਪ੍ਰਤਿਭਾ ਦੀ ਧੁੰਮ ਪਈ ਹੋਈ ਸੀ। ਰਾਮ ਲਾਲ ਜਮਾਤ ਵਿੱਚ ਸਦਾ ਵਾਢੀ ਰਹਿੰਦਾ ਸੀ। ਮੈਨੂੰ ਕਈ ਵਾਰੀ ਇਉਂ ਪ੍ਰਤੀਤ ਹੁੰਦਾ ਕਿ ਭਾਵੇਂ ਉਹ ਮੇਰੀ ਖਾਤਰ ਹੀ ਪੜ੍ਹ ਰਿਹਾ ਸੀ ਅਤੇ ਮਾਸਟਰ ਵੀ ਉਸ ਨੂੰ ਮੇਰੇ ਸਦਕਾ ਹੀ ਇੱਕ ਜਮਾਤ ਵਿੱਚੋਂ ਦੂਜੀ ਵਿੱਚ ਚੜ੍ਹਾ ਦਿੰਦੇ ਸਨ। ਜੇ ਮਾਸਟਰ ਮੰਨਦੇ ਤਾਂ ਮੈਂ ਰਾਮ ਲਾਲ ਨਾਲ ਨੰਬਰ ਸਾਂਝੇ ਕਰਨ ਨੂੰ ਤਾਂ ਨਹੀਂ, ਪਰ ਆਪਣੇ ਨੰਬਰਾਂ ਵਿੱਚੋਂ ਖਾਸੇ ਉਸ ਨੂੰ ਦੇਣ ਤੇ ਰਜ਼ਾਮੰਦ ਜ਼ਰੂਰ ਸਾਂ। ਮੇਰੇ ਨੰਬਰ ਜਮਾਤ ਵਿੱਚ ਦੂਜੇ ਨੰਬਰ ਤੇ ਆਉਣ ਵਾਲੇ ਮੁੰਡੇ ਨਾਲੋਂ ਕਾਫੀ ਵੱਧ ਹੁੰਦੇ ਸਨ ਤੇ ਮੇਰੇ ਪਾਸ ਕਿਸੇ ਹੋਰ ਨੂੰ ਦੇਣ ਲਈ ਕਾਫੀ ਨੰਬਰਾਂ ਦੀ ਗੁੰਜਾਇਸ਼ ਸੀ। ਇਸੇ ਕਰਕੇ ਤਾਂ ਮੇਰੀ ਇਲਾਕੇ ਵਿੱਚ ਧੁੰਮ ਸੀ ਕਿ ਦੂਜਾ ਕੋਈ ਮੇਰੇ ਨਜ਼ਦੀਕ ਵੀ ਨਹੀਂ ਸੀ ਅੱਪੜਦਾ। ਫੇਲ ਹੋਣ ਵਾਲੇ ਜਾਂ ਫੇਲ ਹੋ ਕੇ ਰਿਆਇਤੀ ਪਾਸ ਹੋਣ ਵਾਲੇ ਮੁੰਡੇ ਆਪਣੇ ਮਾਪਿਆਂ ਨੂੰ ਮੇਰੀ ਮਿਸਾਲ ਦੇ ਕੇ ਇਹ ਸਿੱਧ ਕਰਿਆ ਕਰਦੇ ਸਨ ਕਿ ਪੜ੍ਹਾਈ ਵਿੱਚ ਚੰਗੇ ਮਾੜੇ ਹੋਣ ਦਾ ਆਧਾਰ ਪੜ੍ਹਨ ਵਾਲੇ ਦੀ ਹਿੰਮਤ ਅਥਵਾ ਮਿਹਨਤ ਉੱਤੇ ਨਹੀਂ, ਭਾਗਾਂ ਉੱਤੇ ਹੈ। ਮੈਂ ਪੜ੍ਹਦਾ ਬਹੁਤ ਘੱਟ ਸਾਂ ਅਤੇ ਉਹ ਮੇਰੇ ਨਾਲੋਂ ਵਧੇਰੇ ਪੜ੍ਹਦੇ ਸਨ, ਪਰ ਫਿਰ ਵੀ ਮੇਰਾ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀ। ਵਿਧਾਤਾ ਦੀ ਇਸ ਅਲੌਕਿਕਤਾ ਦਾ ਸਬੂਤ ਇੱਕ ਦਿਨ ਅਜਿਹੇ ਇੱਕ ਮੁੰਡੇ ਦੇ ਪਿਓ ਨੂੰ ਅੱਗੇ ਜਾ ਕੇ ਮਿਲ ਵੀ ਜਾਣਾ ਸੀ। ਉਹ ਮੁੰਡਾ ਇੱਕ ਦਿਨ ਆਪਣੇ ਪਿਓ ਨੂੰ ਲੈ ਕੇ ਬੋਰਡਿੰਗ ਹਾਊਸ ਵਿੱਚ ਆਇਆ ਤਾਂ ਅੱਗੋਂ ਮੈਂ ਕੁਝ ਹੋਰ ਮੁੰਡਿਆਂ ਨਾਲ ਤਾਸ਼ ਖੇਡ ਰਿਹਾ ਸਾਂ। ਮੁੰਡੇ ਨੇ ਚਮਕ ਕੇ, ਜਿਵੇਂ ਉਸ ਨੂੰ ਕੁਝ ਮਿਲ ਗਿਆ ਹੁੰਦਾ, ਆਖਿਆ, "ਆਹ ਦੇਖ ਲੈ ਬਾਪੂ, ਇਹ ਤਾਸ਼ ਖੇਡਦਾ ਹੈ, ਇਹ ਪੜ੍ਹਦਾ ਤਾਂ ਕਦੇ ਕਿਸੇ ਨੇ ਦੇਖਿਆ ਹੀ ਨਹੀਂ।" ਹਾਂ, ਇਹ ਵਿਦਿਆ ਤਾਂ ਇੱਕ ਦੇਵੀ ਹੈ ਤੇ ਇਸ ਦੇ ਕਿਸੇ ਜੀਵ ਉੱਤੇ ਪ੍ਰਸੰਨ ਅਥਵਾ ਨਾ ਪ੍ਰਸੰਨ ਹੋਣ ਦੇ ਜੋ ਨਿਯਮ ਹਨ, ਉਹਨਾਂ ਦਾ ਸਾਨੂੰ ਮਾਤ ਲੋਕਾਂ ਦੇ ਜੀਵਾਂ ਨੂੰ ਕੀ ਗਿਆਨ ਹੋ ਸਕਦਾ ਹੈ। ਸਿਰਫ ਇੱਕ ਗੱਲ ਵਿੱਚ ਇਹ ਵਿਦਿਆ ਦੇਵੀ ਸਾਡੀਆਂ ਮਾਤ ਲੋਕ ਦੀਆਂ ਵਿਦਿਆ ਦੇਵੀਆਂ ਨਾਲ ਮਿਲਦੀ ਹੈ। ਉਹ ਗੱਲ ਇਹ ਹੈ ਕਿ ਜਿਹੜਾ ਇਸ ਨੂੰ ਚਾਹੇ, ਇਹ ਉਸ ਨੂੰ ਕੁਝ ਵਧੇਰੇ ਹੀ ਲੋਚਦੀ ਹੈ। ਰਾਮ ਲਾਲ ਨੂੰ ਵਿਦਿਆ ਦੇਵੀ ਬਿਲਕੁਲ ਨਹੀਂ ਸੀ ਚਾਹੁੰਦੀ ਅਤੇ ਮੈਨੂੰ ਇਹ ਕਹਿੰਦੇ ਸੰਗ ਤਾਂ ਲੱਗਦੀ ਹੈ, ਪਰ ਸੱਚ ਨੂੰ ਆਂਚ ਨਹੀਂ, ਇਸ ਲਈ ਕਹਿ ਦਿੰਦਾ ਹਾਂ ਕਿ ਮੈਨੂੰ ਇਹ ਬਹੁਤ ਹੀ ਚਾਹੁੰਦੀ ਸੀ। ਰਾਮ ਲਾਲ ਪੁਸਤਕਾਂ ਨੂੰ ਬੜੇ ਸਤਿਕਾਰ ਨਾਲ ਰੱਖਦਾ, ਉਹਨਾਂ ਦੀਆਂ ਸੋਹਣੀਆਂ ਜਿਲਦਾਂ ਬੰਨ੍ਹਦਾ, ਉਹਨਾਂ ਨੂੰ ਧੁੱਪ ਤੱਕ ਦਿੰਦਾ, ਪਰ ਸਭ ਨਿਸਫਲ। ਮੈਂ ਜਿੱਥੇ ਕਿਤੇ ਰਾਹ ਪੰਧ ਵਿੱਚ ਅਟਕਦਾ, ਪੁਸਤਕਾਂ ਹੇਠਾਂ ਲੈ ਕੇ ਉੱਪਰ ਬੈਠ ਜਾਂਦਾ। ਬਹੁਤ ਵਾਰੀ ਇਹ ਮੇਰੇ ਨਾਲ ਸਾਲ ਦੇ ਅੱਧ ਵਿਚਕਾਰ ਹੀ ਰੁੱਸ ਕੇ ਕਿਧਰੇ ਚਾਲੇ ਪਾ ਜਾਂਦੀਆਂ ਜਾਂ ਫਟੇ ਪੁਰਾਣੇ ਬਸਤਰ ਪਹਿਨਣ ਲੱਗ ਜਾਂਦੀਆਂ।
ਰਾਣੀਆਂ ਦੇ ਕਫਨਟੀ ਲੈ ਕੇ ਪੈ ਜਾਣ ਵਾਕਰ ਮਾਂ ਮੈਨੂੰ ਇਸ ਦੇ ਵਿਦਿਆ ਦੇ ਸਤਿਕਾਰ ਬਾਰੇ ਸਮਝਾਉਂਦੀ ਬੁਝਾਉਂਦੀ ਤਾਂ ਮੈਂ ਕਹਿ ਛੱਡਦਾ, ਇਸ ਦੀ ਜਿੰਨੀ ਬੇਕਦਰੀ ਕਰੀਏ ਓਨਾ ਹੀ ਸਿੱਧੀ ਰਹਿੰਦੀ ਹੈ। ਮਾਂ ਹੈਰਾਨ ਤਾਂ ਹੁੰਦੀ ਹੋਵੇਗੀ ਕਿ ਉਸਦੇ ਪੁੱਤਰ ਨੂੰ ਛੋਟੀ ਉਮਰ ਵਿੱਚ ਹੀ ਇਸਤਰੀ ਦੇ ਇਹ ਦੇਵ ਲੋਕ ਦੀ ਹੋਵੇ ਭਾਵੇਂ ਮਾਤ ਲੋਕ ਦੀ ਸੁਭਾਅ ਦਾ ਇੰਨਾ ਭੇਤ ਲੱਗ ਗਿਆ। ਪਰ ਰਾਮ ਲਾਲ ਦੇ ਜਮਾਤੀ ਹੋਣ ਦਾ ਕੀ ਫਾਇਦਾ ਸੀ ਜੇ ਮੈਨੂੰ ਇਹ ਗਿਆਨ ਨਾ ਹੁੰਦਾ। ਰਾਮ ਲਾਲ ਨਿਤਾ ਪ੍ਰਤੀ ਵੇਲੇ ਸਿਰ ਤੜਕੇ ਉੱਠ ਕੇ ਮੇਰੇ ਘਰ ਆਉਂਦਾ ਅਤੇ ਮੈਨੂੰ ਸਕੂਲ ਜਾਣ ਲਈ ਜਗਾਉਣ ਵਿੱਚ ਮੇਰੀ ਮਾਤਾ ਦਾ ਸਹਾਇਕ ਹੁੰਦਾ। ਜਦ ਅਸੀਂ ਸਕੂਲ ਤੋਂ ਪੜ੍ਹ ਕੇ ਵਾਪਸ ਆ ਰਹੇ ਹੁੰਦੇ ਤਾਂ ਰਾਹ ਵਿੱਚ ਆਉਂਦੇ ਇੱਕ ਪਿੰਡ ਦੇ ਗੋਰੇ ਅਤੇ ਕੁਝ ਚੂਹੜੇ ਚਮਿਆਰਾਂ ਦੇ ਮੁੰਡੇ ਕੌਡਾਂ ਜਾਂ ਅਖਰੋਟ ਖੇਡ ਰਹੇ ਹੁੰਦੇ। ਮੇਰੇ ਦਿਲ ਵਿੱਚ ਇੱਕ ਲਹਿਰ ਉਮਲ ਉੱਠਦੀ ਉਹਨਾਂ ਮੁੰਡਿਆਂ ਨਾਲ ਮਿਲ ਕੇ ਖੇਡਣ ਦੀ। ਕਿੱਡੇ ਸੁਭਾਗੇ ਸਨ ਉਹ ਮੁੰਡੇ, ਮੈਂ ਕਾਵਮਈ ਬੋਲੀ ਵਿੱਚ ਰਾਮ ਲਾਲ ਨੂੰ ਕਹਿੰਦਾ, ਇਹ ਆਜ਼ਾਦ ਹਨ ਰਾਮ ਲਾਲ, ਅਸੀਂ ਤਾਂ ਗੁਲਾਮ ਹਾਂ ਗੁਲਾਮ। ਘਰੋਂ ਮਾਪੇ ਤੜਕਸਾਰ ਹੀ ਜਗਾ ਕੇ ਸਕੂਲ ਦੇ ਲੰਬੇ ਪੰਧ ਤੇ ਤੋਰ ਦਿੰਦੇ ਹਨ ਤੇ ਸਕੂਲ ਵਿੱਚ ਮਾਸਟਰ ਸਵਾਲਾਂ, ਲਿਖਾਈ, ਪੜ੍ਹਾਈ ਦੇ ਅਦਬ ਅਦਾਬ ਦੀ ਸਿੱਖਿਆ ਨਾਲ ਕਚੂਮਰ ਕੱਢ ਛੱਡਦਾ ਹੈ। ਸਾਡੇ ਨਾਲੋਂ ਤਾਂ ਉਸ ਸਮੇਂ ਦੇ ਗੁਲਾਮ ਹੀ ਚੰਗੇ ਸਨ, ਜਿਸ ਸਮੇਂ ਦੀ ਉਹ ਸ਼ੇਰ ਦੇ ਕੰਡਾ ਲੱਗਣ ਤੇ ਗੁਲਾਮ ਦੇ ਕੱਢ ਦੇਣ ਵਾਲੀ ਕਹਾਣੀ ਹੈ। ਇਹ ਮੁੰਡੇ ਗਰੀਬ ਸਹੀ, ਇਹਨਾਂ ਦੇ ਕੱਪੜੇ ਮੈਲੇ ਸਹੀ, ਉਹਨਾਂ ਵਿੱਚ ਦੋ ਕੁ ਦੇ ਤਾਂ ਲੰਗੋਟੀ ਤੋਂ ਬਿਨਾਂ ਤਨ ਤੇ ਕੋਈ ਕੱਪੜਾ ਵੀ ਨਹੀਂ ਹੁੰਦਾ। ਇਹ ਗਰਮੀ ਦੀ ਰੁੱਤ ਦੀ ਗੱਲ ਹੈ, ਪਰ ਇਹ ਆਜ਼ਾਦ ਤਾਂ ਹਨ। ਉਹ ਦਿਨ ਸਨ ਕਾਂਗਰਸ ਦੀ ਅੰਗਰੇਜ਼ੀ ਸਰਕਾਰ ਨਾਲ ਸੱਤਿਆਗ੍ਰਹਿ ਦੀ ਲੜਾਈ ਦੇ। ਬੀਤ ਚੁੱਕੇ ਦੋਹਾਂ ਮਹਾਂਯੁੱਧਾਂ ਦੇ ਵਿਚਕਾਰਲਾ ਸਮਾਂ। ਸਾਨੂੰ ਸਭ ਨੂੰ ਉਸ ਸੂਰਮਗਤੀ ਵਾਲੇ ਸਮੇਂ ਵਿੱਚ ਰਹਿਣ ਤੇ ਵੀ ਜੇ ਆਜ਼ਾਦੀ ਗੁਲਾਮੀ ਦੀ ਇਹ ਸੂਝ ਨਾ ਹੁੰਦੀ ਤਾਂ ਕਾਂਗਰਸ ਦੀ ਆਜ਼ਾਦੀ ਦੀ ਸ਼ਾਂਤਮਈ ਦੀ ਜੰਗ ਦੇਸ਼ ਦੇ ਕਿਸ ਕੰਮ ਸੀ? ਆਜ਼ਾਦੀ ਗੁਲਾਮੀ ਦਾ ਝਗੜਾ ਤਾਂ ਉਹਨੀਂ ਦਿਨੀਂ ਲੋਕਾਂ ਦੇ ਬੁੱਲ੍ਹਾਂ ਤੋਂ ਵੀ ਬਾਹਰ ਹੁੰਦਾ ਸੀ। ਜੇ ਕਿਸੇ ਮੁੰਡੇ ਨੇ ਹੱਥਾਂ ਦੇ ਨਹੁੰ ਨਹੀਂ ਲੁਹਾਏ ਸਨ ਜਾਂ ਕੱਪੜੇ ਨਹੀਂ ਸਨ ਧੋਤੇ ਹੋਏ ਤਾਂ ਕਸੂਰ ਅਸਾਡੀ ਗੁਲਾਮੀ ਦਾ ਸੀ। ਉਸ ਵਿਚਾਰੇ ਦਾ ਕੀ ਕਸੂਰ ਸੀ? ਅਤੇ ਜੇ ਕਿਤੇ ਇੰਨਾ ਕਹਿਣ ਤੇ ਸਾਡਾ ਢਿੱਡ ਦੁਖਣੋਂ ਹਟ ਜਾਇਆ ਕਰਦਾ ਤਾਂ ਮੈਨੂੰ ਯਕੀਨ ਹੈ ਅਸੀਂ ਬਹੁਤਾ ਖਾ ਕੇ ਵੀ ਇਹ ਹੀ ਫਾਰਮੂਲਾ ਅਥਵਾ ਮੰਤਰ ਵਰਤ ਲਿਆ ਕਰਦੇ। ਉਹਨਾਂ ਦਿਨਾਂ ਵਿੱਚ ਕਣਕ ਦਾ ਮੁੱਲ ਹੀ ਕੀ ਸੀ? 2-3 ਰੁਪਏ ਮਣ ਤੇ ਅਸੀਂ ਫਰਿਆਦ ਕਰਿਆ ਕਰਦੇ ਸਾਂ, ਕਣਕੇ ਫਿਰ 10 ਖਾਂ ਮਹਿੰਗੀ ਬਣ ਕੇ। ਉਹਨਾਂ ਆਜ਼ਾਦ ਮੁੰਡਿਆਂ ਵਿੱਚੋਂ ਜੋ ਉਸ ਪਿੰਡ ਦੇ ਗੋਰੇ ਨੰਗੇ ਧੜੰਗੇ ਮਿੱਟੀ ਲਿਬੜੇ ਅਖਰੋਟ ਜਾਂ ਕੌਡਾਂ ਖੇਡ ਰਹੇ ਹੁੰਦੇ ਸਨ, ਇੱਕ ਮੁੰਡਾ ਅੱਖੋਂ ਜਰਾ ਕਾਣਾ ਵੀ ਸੀ, ਪਰ ਤਾਂ ਕੀ ਹੋਇਆ, ਉਹ ਆਜ਼ਾਦ ਤਾਂ ਸੀ ਨਾ। ਤੇ ਇੱਧਰ ਮੈਂ ਤੇ ਰਾਮ ਲਾਲ ਸਾਂ। ਝੱਗੇ ਪਜਾਮੇ ਅਤੇ ਸਿਆਲ ਵਿੱਚ ਔਖੇ ਸੌਖੇ ਮੋਟੇ ਕੱਪੜੇ ਦੇ ਕੋਟ ਵੀ ਭਾਵੇਂ ਮਾਪਿਆਂ ਨੇ ਸਵਾ ਕੇ ਦਿੱਤੇ ਹੋਏ ਸਨ ਅਤੇ ਖਾਣ ਲਈ ਹਰ ਰੋਜ਼ ਘਰੋਂ ਚੂਰੀ ਪਰੌਂਠੇ ਬਣਾ ਕੇ ਤੁਰਦੇ ਸਾਂ ਤੇ ਸਕੂਲ ਵਿੱਚ ਫੀਸ ਆਦਿ ਦਾ ਖਰਚ ਵੀ ਕਿਸੇ ਦੀ ਕਮਾਈ ਵਿੱਚੋਂ ਦਿੱਤਾ ਹੀ ਜਾਂਦਾ ਸੀ, ਪਰ ਖੀਰਾਂ ਨਾਲ ਭਰੇ ਕਿਸਕਾਰੇ ਮੁਖੜੇ ਦਿਲ ਦਿਲਗੀਰਾਂ ਦੇ, ਕਰ ਗੁਜ਼ਰਾਨ ਸੁਤੰਤਰਤਾ ਵਿੱਚ ਪਹਿਨ ਗੋਂਦੜੇ ਲੀਰਾਂ ਦੇ ਦਾ ਸਬਕ ਵੀ ਤਾਂ ਸਕੂਲ ਹੀ ਦਿੰਦਾ ਸੀ। ਕੁਝ ਵੀ ਆਖੋ, ਰਾਮ ਲਾਲ ਤੇ ਮੈਂ ਗੁਲਾਮ ਸਾਂ, ਕਿਸ ਦੇ ਤੇ ਕਾਹਦੇ, ਇਹ ਸਾਡੀ ਜਮਾਤ ਦੇ ਸਵਾਲ ਨਹੀਂ ਸਨ।
ਪੜ੍ਹਾਈ ਅਤੇ ਪੜ੍ਹਾਈ ਬਾਰੇ ਮਾਰ ਕੁੱਟ ਦਾ ਅਸਰ ਤਾਂ ਰਾਮ ਲਾਲ ਤੇ ਔਖਾ ਹੀ ਹੁੰਦਾ ਸੀ, ਪਰ ਮੇਰੀ ਇਹ ਗੱਲ ਝਟਪਟ ਅਸਰ ਕਰ ਜਾਂਦੀ ਅਤੇ ਉਹ ਮੇਰੇ ਨਾਲ ਹੌਂਕਾ ਭਰ ਕੇ ਸੰਮਤੀ ਪ੍ਰਗਟ ਕਰ ਦਿਆ ਕਰਦਾ। ਰਾਮ ਲਾਲ ਵਿਚਾਰਾ ਗੁਲਾਮ ਹੀ ਨਹੀਂ ਸੀ, ਗੁਲਾਮਾਂ ਦਾ ਪੜ ਗੁਲਾਮ ਸੀ। ਮੈਂ ਉਸ ਨੂੰ ਰੋਜ਼ ਦਿਹਾੜੇ ਨਹੀਂ ਤਾਂ ਦੂਜੇ ਤੀਜੇ ਤਾਂ ਜ਼ਰੂਰ ਮਾਰਦਾ ਸਾਂ। ਭਾਵੇਂ ਮੈਂ ਬਹੁਤ ਛੋਟਾ ਹੋਣ ਕਰਕੇ ਹੋਰ ਕਿਸੇ ਮੁੰਡੇ ਉੱਤੇ ਰੋਬ ਨਹੀਂ ਸਾਂ ਦੱਸ ਸਕਦਾ, ਪਰ ਰਾਮ ਲਾਲ ਮੇਥੋਂ ਵੀ ਮਾੜਾ ਸੀ ਜਾਂ ਬ੍ਰਾਹਮਣ ਹੋਣ ਕਰਕੇ ਇਤਨਾ ਸਾਊ ਜ਼ਰੂਰ ਸੀ ਕਿ ਮੈਥੋਂ ਮਾਰ ਖਾ ਲੈਂਦਾ ਸੀ। ਫਿਰ ਸਾਡੇ ਪਿੰਡ ਵਿੱਚੋਂ ਅਸੀਂ ਦੋ ਤੋਂ ਹੀ ਸਕੂਲ ਪੜ੍ਹਨ ਜਾਇਆ ਕਰਦੇ ਸਾਂ। ਜੇ ਉਹ ਮੇਰਾ ਨਿੱਤ ਦਾ ਵਫਾਦਾਰ ਸਾਥੀ ਨਾ ਹੁੰਦਾ ਤਾਂ ਮੈਂ ਜ਼ਰੂਰ ਹੀ ਸਕੂਲ ਤੋਂ ਹਟ ਕੇ ਡੰਗਰ ਚਾਰਨ ਦਾ ਪਿਤਾ ਪੁਰਖੀ ਕੰਮ ਫੜ ਲੈਂਦਾ, ਤੇ ਜੇ ਉਹ ਮੈਥੋਂ ਇਸ ਤਰ੍ਹਾਂ ਦੂਜੇ ਤੀਜੇ ਮਾਰ ਨਾ ਖਾਇਆ ਕਰਦਾ ਤਾਂ ਮੇਰੇ ਲਈ ਉਹ ਗੁਲਾਮੀ ਦਾ ਜੀਵਨ ਬਿਤਾਉਣਾ ਔਖਾ ਹੀ ਨਹੀਂ, ਅਸੰਭਵ ਹੋ ਜਾਂਦਾ। ਪਰ ਇਹਨਾਂ ਗੱਲਾਂ ਦੇ ਬਾਵਜੂਦ ਮੈਂ ਇਹ ਅਨੁਭਵ ਕਰਦਾ ਸਾਂ ਕਿ ਰਾਮ ਲਾਲ ਬੇਫਾਇਦਾ ਪੜ੍ਹਦਾ ਹੈ। ਜੇ ਮੈਂ ਹੋਰ ਸਿਆਣੇ ਆਦਮੀਆਂ ਵਰਗਾ ਸਿਆਣਾ ਜਾਂ ਘੱਟ ਤੋਂ ਘੱਟ ਹੁਣ ਜਿੰਨਾ ਹੀ ਸਿਆਣਾ ਹੁੰਦਾ ਤਾਂ ਸਗੋਂ ਉਸ ਨੂੰ ਅਜਿਹੇ ਸਬਜ਼ ਬਾਗ ਦਿਖਾਉਂਦਾ ਰਹਿੰਦਾ ਕਿ ਉਸ ਨੂੰ ਪੜ੍ਹਾਈ ਛੱਡਣ ਦਾ ਖਿਆਲ ਤੱਕ ਨਾ ਆ ਜਾਂਦਾ। ਪਰ ਅਣਜਾਣ ਉਮਰ ਅਣਜਾਣ ਹੀ ਹੁੰਦੀ ਹੈ। ਮੈਂ ਉਸ ਨੂੰ ਸਦਾ ਇਹ ਸਲਾਹ ਦਿੰਦਾ ਕਿ ਉਹ ਪੜ੍ਹਨੋਂ ਹਟ ਜਾਵੇ, ਭਾਵੇਂ ਮੈਨੂੰ ਇਹ ਪਤਾ ਸੀ ਕਿ ਉਸ ਦੇ ਹਟ ਜਾਣ ਨਾਲ ਮੇਰਾ ਕੁਝ ਨਹੀਂ ਸੀ ਸਵਰਨਾ। ਮੈਂ ਇਕੱਲਾ ਵੀ ਰਹਿ ਜਾਵਾਂ, ਮੇਰੇ ਮਾਪੇ ਮੈਨੂੰ ਪੜ੍ਹਨੋਂ ਹਟਣ ਨਹੀਂ ਦੇਣਗੇ ਤੇ ਉਹਨਾਂ ਦੀ ਮਰਜ਼ੀ ਤੋਂ ਉਲਟ ਮੇਰਾ ਪੜ੍ਹਾਈ ਛੱਡਣ ਦਾ ਹੌਸਲਾ ਨਹੀਂ ਪਵੇਗਾ। ਅਸੀਂ ਘਰ ਵਿੱਚ ਕਈ ਵਾਰੀ ਸੋਚਿਆ ਵੀ ਕਰਦੇ ਕਿ ਕਿਉਂ ਰਾਮ ਲਾਲ ਨੂੰ ਪੜ੍ਹਾਈ ਨਹੀਂ ਆਉਂਦੀ। ਮੇਰੀ ਭੂਆ ਕਿਹਾ ਕਰਦੀ, ਵਿਚਾਰੇ ਦੇ ਕਰਮਾਂ ਵਿੱਚ ਹੀ ਵਿਦਿਆ ਨਹੀਂ ਲਿਖੀ, ਕੀ ਕਰੇ? ਜੋ ਕਰਮਾਂ ਵਿੱਚ ਨਹੀਂ ਲਿਖਿਆ ਉਹ ਮਿਲ ਕਿਵੇਂ ਸਕਦਾ ਸੀ? ਮੇਰੀ ਯਥਾਰਥਵਾਦੀ ਮਾਂ ਇਸ ਦਾ ਕਾਰਨ ਬਹੁਤ ਸਧਾਰਨ ਸਮਝਦੀ ਸੀ। ਉਹ ਇਹ ਸੀ ਕਿ ਰਾਮ ਲਾਲ ਨੂੰ ਦੁੱਧ ਕਾਫੀ ਨਹੀਂ ਸੀ ਮਿਲਦਾ ਪੀਣ ਨੂੰ। ਮੇਰੇ ਮਾਂ-ਪਿਓ ਦੋਹਾਂ ਦਾ ਦੁੱਧ ਵਿੱਚ ਅਟੁੱਟ ਵਿਸ਼ਵਾਸ ਸੀ। ਉਹਨਾਂ ਦੇ ਵਿਚਾਰ ਵਿੱਚ ਦੁੱਧ ਸਰਬ ਰੋਗ ਦਾ ਔਖਦ ਹੈ ਅਤੇ ਸਿਰਫ ਪੜ੍ਹਨ ਵਾਲੇ ਨੂੰ ਹੀ ਪਿਆਣਾ ਹੀ ਕਾਫੀ ਨਹੀਂ ਸਮਝਣਾ ਚਾਹੀਦਾ, ਪੜ੍ਹਾਉਣ ਵਾਲੇ ਨੂੰ ਵੀ ਪਿਆਇਆ ਜਾਵੇ ਤਾਂ ਅਤਿਅੰਤ ਗੁਣਕਾਰੀ ਹੁੰਦਾ ਹੈ। ਮੇਰੀ ਅਲੌਕਿਕ ਪ੍ਰਤਿਭਾ ਦਾ ਕਾਰਨ ਸ਼ਾਇਦ ਇਹ ਸੀ ਕਿ ਪ੍ਰਾਇਮਰੀ ਦੇ 5 ਸਾਲ ਜੋ ਮੈਂ ਆਪਣੇ ਪਿੰਡ ਵਿੱਚ ਪੜ੍ਹਿਆ ਸਾਂ, ਮੈਂ ਆਪ ਹੀ ਦੁੱਧ ਰਜਵਾ ਨਹੀਂ ਸੀ ਪੀਤਾ, ਪੜ੍ਹਾਉਣ ਵਾਲਿਆਂ ਨੂੰ ਵੀ ਰਜਵਾ ਪਿਆਇਆ ਸੀ। ਕਿਵੇਂ ਵੀ ਹੋਵੇ, ਵਾਸਤਵ ਵਿੱਚ ਇਹ ਸੱਚ ਸੀ, ਰਾਮ ਲਾਲ ਨੂੰ ਦੁੱਧ ਕਾਫੀ ਨਹੀਂ ਸੀ ਮਿਲਦਾ ਤੇ ਉਹ ਪੜ੍ਹਾਈ ਵਿੱਚ ਬਹੁਤ ਢਿੱਲਾ ਸੀ, ਤੇ ਇਹਨਾਂ ਦੋਹਾਂ ਗੱਲਾਂ ਨੂੰ ਕਾਰਨ ਅਤੇ ਕਰਮ ਸਮਝ ਲੈਣਾ ਕੋਈ ਅਨਰਥ ਨਹੀਂ ਸੀ। ਉਧਰ ਰਾਮ ਲਾਲ ਸੀ ਕਿ ਕਮਬਖਤ ਪੜ੍ਹਾਈ ਛੱਡਣ ਦੀ ਗੱਲ ਤੱਕ ਮੂੰਹੋਂ ਨਹੀਂ ਸੀ ਕੱਢਦਾ, ਨਾ ਹੀ ਉਹ ਕਰੜਾ ਹੋ ਕੇ ਆਪਣੇ ਮਾਪਿਆਂ ਤੋਂ ਵਧੇਰੇ ਦੁੱਧ ਦੀ ਮੰਗ ਕਰਦਾ ਸੀ। ਬਸ ਹਰ ਰੋਜ਼ ਤੜਕੇ ਉੱਠ ਕੇ ਸਕੂਲ ਜਾਣ ਲਈ ਤਿਆਰ ਰਹਿੰਦਾ। ਸਕੂਲ ਵਿੱਚ ਮਾਸਟਰਾਂ ਦੀ ਝਿੜਕ ਝੰਬ ਵੀ ਸਹਿੰਦਾ, ਪਰ ਸਕੂਲ ਤੋਂ ਹਟ ਜਾਣ ਦਾ ਨਾਂ ਤਾਂ ਲੈ ਜਾਵੇ। ਉਸ ਦਾ ਘਰ ਸਾਡੇ ਨਾਲ ਹੀ ਲੱਗਦਾ ਸੀ, ਇਸ ਕਰਕੇ ਉਹਨਾਂ ਦੇ ਘਰ ਦੇ ਕੋਈ ਗੱਲ, ਲੜਾਈ ਝਗੜਾ ਸਾਥੋਂ ਛੁਪੀ ਨਹੀਂ ਸੀ ਰਹਿ ਸਕਦੀ। ਇੱਕ ਦਿਨ ਰਾਮ ਲਾਲ ਆਪਣੀ ਮਾਂ ਨਾਲ ਲੜ ਰਿਹਾ ਸੀ ਅਤੇ ਸਾਡੇ ਕੰਨੀਂ ਬਿੜਕ ਪਈ ਕਿ ਇਸ ਲੜਾਈ ਦਾ ਵਿਸ਼ੇ ਪੜ੍ਹਾਈ ਸੀ। ਕਿਉਂ ਲੜਦਾ ਰਾਮ ਲਾਲ ਦਾਦੀ?
ਮੈਂ ਸਾਂਝੀ ਕੰਧ ਉੱਤੋਂ ਦੀ ਸਿਰ ਕੱਢ ਕੇ ਪੁੱਛਿਆ। ਕਹਿੰਦੇ ਮੈਂ ਪੜ੍ਹਨ ਨਹੀਂ ਜਾਣਾ, ਦਾਦੀ ਨੇ ਕੁਝ ਲੁਕਾ ਰੱਖ ਕੇ ਜਵਾਬ ਦਿੱਤਾ। ਪਰ ਰਾਮ ਲਾਲ ਝਗੜੇ ਦਾ ਭੜਕਿਆ ਹੋਇਆ ਰੁਕ ਨਾ ਸਕਿਆ ਤੇ ਉਸਨੇ ਭੇਤ ਦੀ ਗੱਲ ਕਹਿ ਹੀ ਦਿੱਤੀ। ਛੇਵੀਂ ਜਮਾਤ ਵਿੱਚ ਹੋ ਗਿਆ ਤੇ ਮੰਗਣਾ ਹੁਣ ਤੱਕ ਨਹੀਂ ਆਇਆ। ਕਹਿੰਦੀ ਏ ਮੰਗਣਾ ਹੋ ਜਾਊ ਤਾਂ ਹਟ ਜਾਈਂ, ਮੈਂ ਨਹੀਂ ਹੁਣ ਪੜ੍ਹਨਾ, ਮੈਂ ਨਹੀਂ ਹੋਰ ਪੜ੍ਹਨਾ ਹੁਣ। ਅਸੀਂ ਖੂਬ ਹੱਸੇ, ਪਰ ਥੋੜ੍ਹੇ ਹੀ ਦਿਨਾਂ ਵਿੱਚ ਵਿਧਾਤਾ ਨੇ ਜਾਨੋ ਰਾਮ ਲਾਲ ਦੀ ਸੁਣ ਲਈ, ਉਸ ਦੀ ਮੰਗਣੀ ਹੋ ਗਈ। ਸਾਨੂੰ ਦਾਦੀ ਕੋਲੋਂ ਪਤਾ ਲੱਗਾ ਕਿ ਉਸ ਦੀ ਮੰਗੇਤਰ ਦਾ ਨਾਂ ਵਿਦਿਆ ਸੀ। ਸਾਡੀ ਭੂਆ ਦੀ ਵਿਚਾਰ ਝੂਠੀ ਸਾਬਤ ਹੋਈ। ਮੈਂ ਵੀ ਖੁਸ਼ ਹੋ ਗਿਆ ਜਦ ਥੋੜ੍ਹੇ ਦਿਨਾਂ ਬਾਅਦ ਰਾਮ ਲਾਲ ਨੇ ਸਕੂਲ ਜਾਣਾ ਛੱਡ ਦਿੱਤਾ। ਹੁਣ ਤੱਕ ਕਦੇ-ਕਦੇ ਮੈਨੂੰ ਰਾਮ ਲਾਲ ਨੂੰ ਯਾਦ ਕਰਕੇ ਕਾਲੀਦਾਸ ਦਾ ਖਿਆਲ ਆ ਜਾਂਦਾ ਹੈ। ਕਾਲੀਦਾਸ ਦਾ ਛੁਟਕਾਰਾ ਵੀ ਇੱਕ ਵਿਦਿਆ ਤੋਂ ਦੂਜੀ ਵਿਦਿਆ ਨੇ ਰਾਮ ਲਾਲ ਵਾਂਕਰ ਹੀ ਕਰਵਾਇਆ ਸੀ। ਧੰਨਵਾਦ।